ਬਹਿ ਜਾਓ ਪੁੱਤ, ਬਹਿ ਜਾਓ।
ਇਹ ਇੱਕ ਮੂੰਹ ਦੇ ਵਿੱਚ ਬੋਟਲ ਪਾਈ ਜਾ ਰਹੀ ਹੈ ਹਲੇ ਕੋਸ਼ਿਸ਼।
ਉਹ ਦੂਜਾ ਵੀ ਨਾਲ ਹਿੱਲਣ ਲੱਗ ਗਿਆ।
ਨਾਲ ਉਹ ਦੇਖੋ ਪਰਲਾ ਮੂੰਹ ਵੀ ਜਿਹੜਾ, ਉਹ ਦੇਖੋ ਤੁਸੀਂ।
ਉਹ ਨਾਲ ਹਿੱਲਣ ਲੱਗ ਗਿਆ, ਉਹ ਨਾਲ ਹਿੱਲਣ ਲੱਗ ਗਿਆ ਜੀ ਨਾਲ।
ਹਾਂਜੀ ਹਾਂਜੀ ਬਿਲਕੁਲ।
ਦੋਨੇ ਮੂੰਹ ਇਕੱਠੇ ਵਰਕ ਕਰਦੇ ਜੀ, ਇੱਕ ਫੂਡ ਫੂਡ ਪਾਈਪ ਹੋਣ ਕਰਕੇ ਜੇ ਅਲੱਗ ਅਲੱਗ।
ਜੈ ਗਊ ਮਾਤਾ ਦੀ।
ਹਾਂਜੀ।
ਇਹ ਰੂਪ ਹੀ ਹੋਰ ਉਹ ਬਣਿਆ ਹੋਇਆ ਮਾਂ ਬਾਈ ਦਾ।
ਪਾਈਪ ਹੈ ਇਹਨਾਂ ਦੀ।
ਰੂਪ ਹੀ ਹੋਰ ਆ।
ਹਾਂ, ਦੋਨੋਂ ਮੂੰਹ ਹੈ ਜਿਹੜੇ ਚੱਲ ਰਹੇ ਆ। ਇੱਕ ਦੂਸਰੇ ਪਾਸੇ ਆਹ ਜੇ ਦੇਖੀਏ ਇੱਕ ਪਾਸੇ, ਹੁਣ ਜੇ ਦੂਸਰੇ ਪਾਸੇ ਇਹਨਾਂ ਨੂੰ ਪਿਆਇਆ ਜਾ ਰਿਹਾ ਹੈ ਦੁੱਧ, ਤਾਂ ਦੂਸਰਾ ਮੂੰਹ ਉਹ ਦੇਖੋ ਤੁਸੀਂ ਬਰਾਬਰ ਹੀ ਚੱਲੇਗਾ।
ਬਰਾਬਰ ਨਾਲ ਚੱਲਦਾ। ਹਾਂਜੀ।
ਮੈਂ ਉਹੀ ਕਹਿ ਰਿਹਾ ਵੀ ਜਿਸ ਤਰ੍ਹਾਂ ਕੁਝ ਲੋਕ ਜਿਸ ਤਰ੍ਹਾਂ ਕਹਿ ਰਹੇ ਨੇ ਕਿ ਕਰਿਸ਼ਮਾ ਹੈ, ਕੁਝ ਲੋਕ ਚਮਤਕਾਰ ਵੀ ਸੋਚਦੇ ਨੇ।
ਅਸੀਂ ਤਾਂ ਆਪਦੀ ਗਊਸ਼ਾਲਾ ਨੂੰ ਕਹਿੰਦੇ ਵੀ ਸਾਡੇ ਭਾਰਤ ਦੇ ਵਿੱਚ ਬਸ ਇੱਕ ਗਊ ਮਾਤਾ ਮੂਹਰੇ ਭਗਵਾਨ ਕ੍ਰਿਸ਼ਨ ਜੀ ਨੂੰ ਅਰਦਾਸ ਕਰਦੇ ਵੀ ਇਹਦੀ ਉਮਰ ਲੰਬੀ ਹੋਵੇ।
ਜੀ ਬਿਲਕੁਲ, ਹਾਂ, ਡਾਕਟਰ ਨੂੰ ਤੁਸੀਂ ਵੈਸੇ
ਅਸੀਂ ਡਾਕਟਰ ਦੋ ਤਿੰਨ ਦਿਖਾਏ ਆ ਜੀ, ਉਹ ਡਾਕਟਰ ਵੀ ਕਹਿੰਦੇ ਅਸੀਂ ਦੇਖਿਆ ਨਹੀਂ, ਪਰ ਉਹ ਦੇਖ ਕੇ ਇਹਨੂੰ ਹੱਥ ਲਾ ਕੇ ਚੈੱਕਅਪ ਕਰਕੇ ਗਏ ਵੀ ਸਾਡਾ ਬਾਹਲਾ ਵੱਡਾ ਤਾਂ ਹਸਪੀਟਲ ਹੈ ਨਹੀਂ ਵੀ।
ਹਾਂ ਹਾਂ
ਉਹ ਸਾਰਾ ਚੈੱਕ ਕਰਕੇ ਗਏ ਵੀ ਕਹਿੰਦੇ ਨਾਰਮਲ ਹੈ ਵੀ ਕੋਈ ਦਿੱਕਤ ਨਹੀਂ, ਪਰ ਅਸੀਂ ਇਹਨੂੰ ਚਾਹੁੰਦੇ ਵੀ ਪੰਜ ਸੱਤ ਦਿਨਾਂ ਚ ਹੋ ਜੇ, ਦਸ ਦਿਨਾਂ ਚ ਹੋ ਜੇ, ਵੀ ਅਸੀਂ ਵੱਡੇ ਹਸਪੀਟਲ ਵੀ ਇਹਨੂੰ ਚੈੱਕ ਕਰਵਾ ਕੇ ਲਿਆਵਾਂਗੇ, ਕੋਈ ਇਹਨੂੰ ਅੰਦਰ ਹੋਣਾ ਕੋਈ ਪ੍ਰੋਬਲਮ ਹੋਵੇ, ਕੋਈ ਹੋਰ ਨਾ।
ਯੈਸ, ਅਮੂਮਨ ਕੀ ਹੁੰਦਾ, ਜਦੋਂ ਇਸ ਤਰੀਕੇ ਦੀਆਂ ਚੀਜ਼ਾਂ ਅਸੀਂ ਦੇਖਦੇ ਹਾਂ ਖਬਰਾਂ ਦੇ ਵਿੱਚ ਜਾਂ ਹੋਰ, ਉਹਨਾਂ ਦੀ ਜਿਹੜੀ ਲਾਈਫ ਹੁੰਦੀ ਹੈ ਨਾ, ਬਹੁਤ ਛੋਟੀ ਹੁੰਦੀ ਹੈ।
ਡਰ ਲੱਗਦਾ ਜੀ। ਉਹ ਆਪ ਦਾ ਮੇਰਾ ਮਨ ਪਰਸੋਂ ਦਾ ਡਰਿਆ ਵਾ ਸੀਗਾ। ਮੈਂ ਰਾਤ ਨੂੰ ਬਾਰਾਂ ਬਾਰਾਂ ਇੱਕ ਇੱਕ ਵਜੇ ਕੈਮਰੇ 'ਚ ਪਾ ਕੇ ਜਾਂਦਾ ਜੀ ਇਹਨੂੰ। ਇੱਕ ਇੱਕ ਵਜੇ, ਡੇਢ ਡੇਢ ਵਜੇ ਵੀ ਕੈਮਰਾ ਲਾ ਕੇ ਦੇਖਦਾ। ਰਾਤ ਕੀ ਹੋਇਆ ਮੇਰੇ ਨਾਲ, ਮੈਂ ਇੱਕ ਵਜੇ ਕੈਮਰਾ ਖੋਲ੍ਹਿਆ, ਇਹ ਹਿੱਲੀ ਨਾ। ਉਹ ਕੀ ਹੋਇਆ, ਮੇਰੀ ਨੈਟਵਰਕ ਦੀ ਪ੍ਰੋਬਲਮ ਆ ਗਈ।
ਅੱਛਾ।
ਕੈਮਰਾ ਜਦੋਂ ਚੱਲਿਆ ਨਹੀਂ, ਉਹਨੇ ਕੀ ਹਿੱਲਣਾ? ਜਦੋਂ ਨੈਟ ਸਹੀ ਹੋਇਆ, ਇਹਨੇ ਪੂਛ ਚੱਕੀ, ਮੈਂ ਫੇਰ ਜਾ ਕੇ ਸੁੱਤਾ। ਇਹਨਾਂ ਤੋਂ ਡਰ ਤਾਂ ਮੈਨੂੰ ਲੱਗਦਾ ਹੀ ਹੈ ਵੀ ਜਿਹੜੇ ਅੱਧ ਤੋਂ ਚੀਜ਼ਾਂ ਇਹਨਾਂ ਦੇ ਵਿੱਚ ਕੋਈ ਨਾ ਕੋਈ ਪ੍ਰੋਬਲਮ ਨਾ ਹੋਵੇ, ਕੋਈ ਹੋਰ ਨਾ ਹੋਵੇ। ਇਹੀ ਗਊ ਮਾਤਾ ਪੂਰੇ ਅਰਦਾਸ ਹੈ ਵੀ ਜੇ ਹੁਣ ਜੰਮੀ ਹੈ ਤੇ ਇਹ ਪਲੇ।
ਜੀ ਬਿਲਕੁਲ, ਮੈਂ ਮੈਂ ਉਹੀ ਕਹਿ ਰਿਹਾ ਸੀ, ਜਿਵੇਂ ਮੈਂ ਟਾਈਟਲ ਵੀ ਇਹੀ ਪਾਇਆ ਹੈ।